ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਜਿਹੜੀ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ, ਅੱਜ ਆਪਾਂ ਤੁਹਾਨੂੰ ਬਹੁਤ ਹੀ ਇੱਕ ਸਿੰਪਲ ਤੇ ਸੋਵਰ ਬਹੁਤ ਹੀ ਸੋਹਣਾ ਜਿਹਾ ਵਰਕ ਅੱਜ ਆਪਾਂ ਇੱਥੇ ਲੈ ਕੇ ਆਏ ਹਾਂ। ਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਇਹ ਵਰਕ ਹੈ ਜਿਹੜਾ, ਇਹਦੇ ਆਪਣੇ ਕੋਲ ਚਾਰ ਸੂਟਾਂ ਦੇ ਆਰਡਰ ਆਏ ਹੋਏ ਨੇ ਤੇ ਆਪਾਂ ਜਿਹੜਾ ਫਸਟ ਸੂਟ ਅੱਜ ਇਹ ਬਣਾਉਣ ਲੱਗੇ ਹਾਂ ਤੇ ਇਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਵਰਕ ਕਰਵਾਉਣ ਲਈ ਆਪਣੇ ਨੀਚੇ ਦਿੱਤੇ ਹੋਏ ਨੰਬਰ ਤੇ ਕਿਸੇ ਵੀ ਤਰ੍ਹਾਂ ਦਾ ਆਪਣੇ ਤੋਂ ਵਰਕ ਕਰਵਾ ਕੇ ਆਪਣੇ ਸੋਹਣੇ ਸੋਹਣੇ ਸੂਟ ਤਿਆਰ ਕਰਵਾ ਸਕਦੇ ਹੋ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇੱਧਰ ਦੇਖੋ, ਆਪਾਂ ਜਿਹੜਾ ਫਰੇਮ ਆ ਆਪਣਾ, ਸਾਰਾ ਸਮਾਨ ਆਪਣਾ ਇੱਥੇ ਤਿਆਰ ਆ ਤੇ ਨਿਸ਼ਾਨੀਆਂ ਆਪਣੇ ਦੇਖੋ ਸੂਟ ਤੇ ਇੱਥੇ ਲੱਗ ਚੁੱਕੀਆਂ ਨੇ। ਤੇ ਇਹ ਗਲੇਸ ਕਾਟਨ ਦਾ ਸੂਟ ਆ। ਦੇਖੋ, ਜਿਹੜਾ ਇਹ ਗਲੇਸ ਕਾਟਨ ਦਾ ਕੱਪੜਾ ਬਹੁਤ ਹੀ ਵਧੀਆ ਕੱਪੜਾ ਹੁੰਦਾ ਵਰਕ ਲਈ, ਕਿਉਂਕਿ ਇੱਥੇ ਹਰ ਪਾਰਟੀ ਵੇਅਰ ਕੀ, ਗਰਮੀ 'ਚ ਕੀ, ਤੇ ਇਹ ਹਰ ਮੌਸਮ ਵਿੱਚ ਚੱਲਣ ਵਾਲਾ ਮਿਕਸ ਜਿਹਾ ਕੱਪੜਾ ਹੁੰਦਾ। ਤੇ ਚਲੋ ਜੀ, ਇੱਥੇ ਕੱਪੜੇ ਦੇ ਆਪਣੇ ਦੇ ਨਿਸ਼ਾਨੀਆਂ ਲਾ ਕੇ ਸੂਟ ਆਪਣਾ ਤਿਆਰ ਆ ਤੇ ਇੱਥੇ ਆਪਾਂ ਫਰੇਮ ਸੈੱਟ ਕਰਕੇ ਇਹਨੂੰ ਤੇ ਫਿਰ ਆਪਾਂ ਲਗਾਉਣੇ ਆ ਮਸ਼ੀਨ ਤੇ। ਤੇ ਲਓ ਜੀ, ਫਰੇਮ ਆਪਾਂ ਇੱਥੇ ਜੜਤਾ ਤੇ ਜਿਹੜਾ ਇਹ ਵਰਕ ਹੈਗਾ ਤੇ ਬਹੁਤ ਸੋਹਣਾ ਵਰਕ ਹੈ ਤੇ ਇਹ ਆਪਾਂ ਘੇਰਾ ਨਹੀਂ ਗਾ ਤੇ ਇਹ ਚਾਕ ਵਰਕ ਹੈ ਜੀ। ਤੇ ਅੱਜ ਆਪਾਂ ਇਹਨੂੰ ਹੁਣ ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਆਪਾਂ ਇਹ ਚਾਕ ਵਰਕ ਬਣਾਉਣ ਲੱਗੇ ਹਾਂ। ਤੇ ਕਲਰ ਤੁਸੀਂ ਸੂਟ ਦਾ ਵੇਖ ਸਕਦੇ ਹੋ, ਪੀਚ ਜਿਹੇ ਕਲਰ ਦਾ ਸੂਟ ਹੈ। ਤੇ ਇਹ 'ਤੇ ਆਪਾਂ ਬਸ ਦੋ ਕਲਰ ਪਾ ਕੇ ਇਹਨੂੰ ਬਹੁਤ ਹੀ ਹਲਕੇ ਜਿਹੇ ਰੰਗਾਂ ਨਾਲ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਅੱਜ ਕੱਲ੍ਹ ਜਿੱਥੇ ਲੋਕ ਡਾਰਕ ਪਹਿਨਣਾ ਨਹੀਂ ਪਸੰਦ ਕਰਦੇ, ਉੱਥੇ ਸਿੰਪਲ ਸੋਵਰ ਚੀਜ਼ਾਂ ਨੂੰ ਬਹੁਤ ਜ਼ਿਆਦਾ ਪਹਿਲ ਦਿੰਦੇ ਨੇ। ਤੇ ਇਸ ਲਈ ਇਹਨੂੰ ਆਪਾਂ ਸੂਟ ਨੂੰ ਜਿਹੜਾ ਬਹੁਤ ਸੋਹਣਾ ਦੇਖੋ ਬਣਾ ਕੇ ਤਿਆਰ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਆਪਣੀ ਬੁਟੀਕ ਤੇ ਜਿਹੜੇ ਇਸ ਤਰ੍ਹਾਂ ਦੇ ਡੇਲੀ ਵਾਂਗੂ ਸੂਟ ਦੇਖੋ ਰੋਜ਼ ਨਵੇਂ ਨਵੇਂ ਡਿਜ਼ਾਈਨਾਂ ਦੇ ਬਣਦੇ ਰਹਿੰਦੇ ਨੇ ਤੇ ਕੋਸ਼ਿਸ਼ ਕਰਦੇ ਹੁੰਦੇ ਵੀ ਇੱਕ ਅੱਧੇ ਸੂਟ ਦੀ ਤੁਹਾਡੇ ਨਾਲ ਇੱਦਾਂ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ, ਕਿਉਂਕਿ ਆਪਾਂ ਇੱਥੇ ਜਿਹੜਾ ਇੱਕ ਸੂਟ ਆਪਣਾ ਡੇਲੀ ਵਾਂਗੂ ਤਿਆਰ ਹੋ ਹੀ ਜਾਂਦਾ ਆਪਾਂ, ਕਿਉਂਕਿ ਸਵੇਰੇ ਜੇ ਆਪਾਂ ਬਣਾਉਣ ਲੱਗਦੇ ਹਾਂ ਤਾਂ ਸ਼ਾਮ ਤੱਕ ਆਪਣਾ ਸੂਟ ਇੱਕ ਕੀ ਵੀ ਥੋੜ੍ਹਾ ਘਣਾ ਬੇਸ਼ੱਕ ਰਹਿ ਜਾਏ, ਨਹੀਂ ਇੱਕ ਸੂਟ ਆਪਾਂ ਡੇਲੀ ਆਪਣਾ ਇੱਥੇ ਤਿਆਰ ਹੋ ਜਾਂਦਾ। ਤੇ ਲਓ ਜੀ, ਅੱਜ ਦਾ ਜਿਹੜਾ ਵਰਕ ਆ ਆਪਾਂ ਇਹ ਲੈ ਕੇ ਆਏ ਹਾਂ ਤੇ ਤੁਸੀਂ ਵਰਕ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ, ਕਿਉਂਕਿ ਇਹ ਜਿਹੜਾ ਵਰਕ ਹੈ ਬਹੁਤ ਟ੍ਰੈਂਡ ਵਿੱਚ ਚੱਲ ਰਿਹਾ ਅੱਜ ਕੱਲ੍ਹ। ਤੇ ਇਹਦੇ ਨਾਲ ਦੇ ਸੂਟ ਆ ਜਿਹੜੇ ਇੰਸਟਾਗ੍ਰਾਮ ਤੇ ਆਮ ਹੀ ਲੋਕਾਂ ਦੇ ਜਿਹੜੇ ਆਪਾਂ ਦੇਖ ਰਹੇ ਹਾਂ।
ਤੇ ਆਪਾਂ ਵੀ ਇਸੇ ਸੂਟ ਦੀ ਡਿਮਾਂਡ ਹੋਣ ਕਰਕੇ ਤੁਹਾਡੇ ਨਾਲ ਵੀਡੀਓ ਇਹ ਸ਼ੇਅਰ ਕੀਤੀ ਇੱਥੇ। ਤੇ ਲਓ ਜੀ, ਇਹ 'ਚ ਆਪਾਂ ਬਹੁਤ ਹੀ ਹਲਕੇ ਜਿਹੇ ਕਲਰ ਪਾ ਕੇ ਇਹਨੂੰ ਕਰਾਂਗੇ ਤਿਆਰ। ਤੇ ਆਪਾਂ ਇੱਥੇ ਇਹਦੇ ਵਿੱਚ ਤਿੰਨ ਕਲਰ ਪਾਏ ਨੇ, ਪਰ ਆਪਾਂ ਇਹਨੂੰ ਇੱਥੇ ਦੋ ਕਲਰ ਪਾ ਕੇ ਹੀ ਤਿਆਰ ਕਰਾਂਗੇ। ਤੇ ਇਹਦੇ ਵਿੱਚ ਬਸ ਆਪਾਂ ਗੋਲਡਨ ਤੇ ਹਲਕਾ ਜਿਹਾ ਜਿਹੜਾ ਦੇਖੋ ਇਹ ਤੋਤੇ ਰੰਗਾ ਜਿਹਾ ਕਲਰ ਆਪਾਂ ਇਹ ਪਾਵਾਂਗੇ। ਤੇ ਲਓ ਜੀ, ਡਿਜ਼ਾਈਨ ਆਪਣਾ ਇੱਥੇ ਸਿਲੈਕਟ ਹੋ ਚੁੱਕਿਆ। ਤੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਇੱਥੇ ਗੋਲਡਨ ਕਲਰ ਦੀ ਰੀਲ ਹੈ, ਇਹਨੂੰ ਆਪਾਂ ਵਰਕ ਲਈ ਇੱਥੇ ਲਾਵਾਂਗੇ। ਤੇ ਤੁਸੀਂ ਵੀ ਆਪਣੇ ਮਨਪਸੰਦ ਦਾ ਕੋਈ ਵੀ ਸੂਟ ਇਸ ਤਰ੍ਹਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮਾੜਾ ਜਿਹਾ ਆਈਡੀਆ ਦੇ ਕੇ ਤੇ ਤੁਸੀਂ ਆਪਣਾ ਸੂਟ ਇਸ ਤਰ੍ਹਾਂ ਦੇ ਆਪਣੇ ਤੋਂ ਆਪਣੇ ਮਨਪਸੰਦ ਵਰਕ ਕਰਵਾ ਸਕਦੇ ਹੋ, ਕਿਉਂਕਿ ਆਪਣੇ ਜਿੱਥੇ ਵਰਕ ਪ੍ਰਾਈਜ਼ ਆ ਜਿਹੜੇ ਬਹੁਤ ਘੱਟ ਰੱਖੇ ਹੋਏ ਨੇ। ਇਸ ਕਰਕੇ ਤੁਸੀਂ ਆਪਾਂ ਜਿੰਨੇ ਵੀ ਅੱਜ ਤੱਕ ਸੂਟ ਤਿਆਰ ਕਰਕੇ ਦਿੱਤੇ ਨੇ ਤੇ ਤੁਸੀਂ ਆਪ ਹੀ ਆਪਣੇ ਕਮੈਂਟਾਂ ਰਾਹੀਂ ਦੱਸਿਆ ਵੀ ਹੈ ਵੀ ਆਪਣੇ ਸੂਟ ਬਹੁਤ ਘੱਟ ਰੇਂਜ ਵਿੱਚ ਆਪਾਂ ਤਿਆਰ ਕੀਤੇ ਨੇ। ਤੇ ਬਹੁਤ ਜਿੱਥੇ ਆਪਣੇ ਸੂਟਾਂ ਦੀ ਤੁਸੀਂ ਇੱਥੇ ਵੇਖੋ ਸਫਾਈ ਦੇਖ ਸਕਦੇ ਹੋ, ਆਪਣਾ ਬਹੁਤ ਆ ਜਿਹੜਾ ਵਰਕ ਬਹੁਤ ਸਾਫ ਸੁਥਰਾ ਵਰਕ ਆਪਾਂ ਇੱਥੇ ਕਰਦੇ ਹਾਂ। ਚਲੋ ਜੀ, ਜਦੋਂ ਥੋੜ੍ਹਾ ਜਿਹਾ ਇਹ ਵਰਕ ਬਣ ਗਿਆ ਤੇ ਫਿਰ ਤੁਹਾਨੂੰ ਇਸ ਵਰਕ ਦਾ ਥੋੜ੍ਹਾ ਜਿਹਾ ਇੱਥੇ ਆਈਡੀਆ ਹੋ ਜਾਊਗਾ ਵੀ ਆਪਾਂ ਇਹ ਕਿਹੜਾ ਵਰਕ ਇੱਥੇ ਬਣਾ ਰਹੇ ਹਾਂ। ਤੇ ਵਰਕ ਹੈ ਜਿਹੜਾ ਬਹੁਤ ਵਧੀਆ ਵਰਕ ਹੈ, ਸੋਹਣਾ ਸਿੰਪਲ ਸੋਬਰ ਵਰਕ ਹੈ। ਇਹਨੂੰ ਆਪਾਂ ਕਿਤੇ ਵੀ ਨਿੱਕੇ ਮੋਟੇ ਫੰਕਸ਼ਨ ਤੇ ਪਾ ਕੇ ਅਟੈਂਡ ਕਰ ਸਕਦੇ ਹਾਂ। ਤੇ ਨਾਲ ਹੀ ਆਪਣੀ ਇੰਸਟਾਗ੍ਰਾਮ ਆਈਡੀ ਨੂੰ ਜ਼ਰੂਰ ਫੋਲੋ ਕਰ ਲਿਆ ਕਰੋ, Harman Brar 188 ਨੂੰ, ਕਿਉਂਕਿ ਉਹ 'ਤੇ ਆਪਣੀ ਜਿਹੜੀ ਨਿੱਕੇ ਮੋਟੇ ਆਪਾਂ ਸ਼ੋਰਟ ਵੀਡੀਓ ਪਾਉਂਦੇ ਰਹਿੰਦੇ ਹਾਂ, ਕੋਈ ਵੀ ਆਪਾਂ ਡਿਜ਼ਾਈਨ ਵਰਕ ਹੁੰਦਾ, ਕਿਉਂਕਿ ਜਿੱਥੇ ਵੀਡੀਓ ਬਣਾਉਣ 'ਤੇ ਟਾਈਮ ਲੱਗਦਾ ਉੱਥੇ ਸ਼ੋਰਟ ਵੀਡੀਓ ਆਪਾਂ ਉੱਥੇ ਜ਼ਰੂਰ ਅਪਲੋਡ ਕਰਦੇ ਹਾਂ, ਜਿੱਥੇ ਤੁਹਾਨੂੰ ਸਾਰੇ ਆਪਣੇ ਪਤਾ ਲੱਗਦਾ ਰਹਿੰਦਾ ਵੀ ਆਪਣੇ ਕਿਹੜੇ ਸੂਟ ਬੁਟੀਕ 'ਤੇ ਅੱਜ ਤਿਆਰ ਹੋ ਰਹੇ ਨੇ। ਤੇ ਚਲੋ ਜੀ, ਵਰਕ ਦੇਖੋ ਆਪਣਾ ਇੰਨਾ ਬਣ ਕੇ ਤਿਆਰ ਹੋ ਚੁੱਕਿਆ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਇਆ ਕਿੱਡਾ ਕਲੀਅਰ ਵਰਕ ਤੇ ਕਿੱਡਾ ਸੋਹਣਾ ਵਰਕ ਬਣ ਕੇ ਤਿਆਰ ਹੋਇਆ। ਤੇ ਵਰਕ ਦੀ ਇੱਥੇ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਵੇਖੋ ਬਹੁਤ ਹੀ ਜ਼ਿਆਦਾ ਸਫਾਈ ਨਾਲ ਆਪਾਂ ਇੱਥੇ ਜਿਹੜਾ ਵਰਕ ਹੈ ਇਹ ਆਪਣੀ ਮਸ਼ੀਨ ਨੇ ਕੀਤਾ। ਤੇ ਲਓ ਜੀ, 3 3.5 ਘੰਟੇ ਆਪਾਂ ਨੂੰ ਇੱਥੇ ਦੇਖੋ ਜਿਹੜਾ ਇਹ ਸੂਟ ਹੈ ਬਣਨ ਤੇ ਲੱਗ ਗਏ ਸੀਗੇ। ਤੇ ਜਿਹੜੀ ਇਹਦਾ ਬਾਜੂ ਵਰਕ ਹੈ ਉਹ ਆਪਾਂ ਇਹਦਾ ਕੱਲ੍ਹ ਨੂੰ ਸਟਾਰਟ ਕਰਾਂਗੇ। ਤੇ ਬਸ ਤੁਹਾਨੂੰ ਇੰਨਾ ਕੁ ਵੀਡੀਓ ਬਣਾ ਕੇ ਇਹੀ ਦਿਖਾਉਣ ਦਾ ਆਪਾਂ ਨੂੰ ਹੁੰਦਾ ਵੀ ਕੋਈ ਵੀ ਵਰਕ ਨਵਾਂ ਜਦੋਂ ਆਪਾਂ ਕਰਦੇ ਹਾਂ ਤਾਂ ਤੁਹਾਨੂੰ ਪਤਾ ਲੱਗ ਸਕੇ ਵੀ ਕਿਹੜਾ ਵਰਕ ਅੱਜ ਆਪਾਂ ਬਣਾ ਕੇ ਰੈਡੀ ਕੀਤਾ। ਤੇ ਬਹੁਤ ਜਲਦੀ ਇਹਦੀ ਪੂਰੀ ਵੀਡੀਓ ਵੀ ਆਪਾਂ ਤੁਹਾਨੂੰ ਲੈ ਕੇ ਆਵਾਂਗੇ, ਜਿਵੇਂ ਆਪਣੇ ਕੋਲ ਇਹ ਸੂਟ ਬਣ ਕੇ ਤਿਆਰ ਹੁੰਦਾ।
ਤੇ ਲਓ ਜੀ, ਸੂਟ ਦੀ ਲੁੱਕ ਤੁਸੀਂ ਵੇਖ ਸਕਦੇ ਹੋ। ਇੱਥੇ ਸੂਟ ਆਪਣਾ ਦੇਖੋ, ਚਾਕ ਵਰਕ ਦੋਨੇ ਹੋ ਚੁੱਕੇ ਨੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ। ਜੇ ਇਹ ਵਰਕ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਜੀ, ਇਹ ਸੀ ਇਹਦਾ ਜਿਹੜਾ ਚਾਕ ਵਰਕ, ਜੋ ਕਿ ਆਪਣੇ ਜਿਹੜਾ ਪੀਚ ਕਲਰ ਦੇ ਉੱਤੇ ਆਪਾਂ ਜਿਹੜੇ ਕਲਰ ਪਾਏ ਨੇ, ਬਹੁਤ ਹੀ ਜ਼ਿਆਦਾ ਉੱਠ ਕੇ ਦੇਖੋ, ਬਹੁਤ ਹੀ ਸੋਹਣੇ ਕਲਰ ਉੱਠੇ ਨੇ। ਤੇ ਸੂਟ ਦੀ ਦੇਖੋ ਗ੍ਰੇਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਇੱਥੇ ਆਪਣਾ ਤਿਆਰ ਹੋਇਆ। ਤੇ ਠੀਕ ਹੈ ਜੀ, ਬਣੇ ਰਹੋ ਆਪਣੇ ਚੈਨਲ ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਜਿਹੇ ਵਰਕ ਦੇ ਨਾਲ ਤੇ ਕੋਈ ਨਵੀਂ ਵੀਡੀਓ ਲੈ ਕੇ। ਤੇ ਚਲੋ ਠੀਕ ਹੈ ਜੀ।